ਭਾਨਾ ਸਿੱਧੂ ਦੇ ਵੱਲੋਂ ਠੱਗ ਟਰੈਵਲ ਏਜੰਟਾਂ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਹੈ ਅਤੇ ਖੁਦ ਜਾ ਜਾ ਕੇ ਇਹਨਾਂ ਠੱਗ ਏਜੰਟਾਂ ਦੇ ਖਿਲਾਫ ਕਾਰਵਾਈ ਕਰਵਾਈ ਜਾ ਰਹੀ ਹੈ। ਅਜਿਹੇ ਦੇ ਵਿੱਚ ਇੱਕ ਔਰਤ ਦੇ ਵੱਲੋਂ ਭਾਨਾ ਸਿੱਧੂ ਤੇ ਇਲਜ਼ਾਮ ਲਗਾਏ ਗਏ ਹਨ ਕਿ ਉਸਨੇ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਹੈ ਤਾਂ ਜੋ ਭਾਨਾ ਸਿੱਧੂ ਆਪਣਾ ਧਰਨਾ ਉਸ ਔਰਤ ਦੇ ਘਰ ਦੇ ਬਾਹਰੋਂ ਚੁੱਕ ਲਵੇ। ਅਤੇ ਹੁਣ ਇਸ ਮਾਮਲੇ ਨੂੰ ਲੈ ਕੇ ਮੌਕੇ ਤੇ ਪਹੁੰਚੇ ਕਿਸਾਨ ਆਗੂ ਅਤੇ ਰਫਤਾਰ ਰਾਏ ਨੇ ਮੀਡੀਆ ਦੇ ਸਾਹਮਣੇ ਕੀ ਗੱਲਾਂ ਕਹੀਆਂ, ਆਓ ਸੁਣਦੇ ਹਾਂ।
ਪਹੁੰਚੇ ਹੋ ਡਿਵੀਜ਼ਨ ਨੰਬਰ ਸੱਤ ਦੇ ਬਾਹਰ, ਕੀ ਕਹਿਣਾ?
ਰਫਤਾਰ ਜੀ, ਲੱਗਦਾ ਕਿ ਭਾਨਾ ਸਿੱਧੂ ਦੀ ਗ੍ਰਿਫਤਾਰੀ ਗਲਤ ਆ?
ਭਾਨੇ ਸਿੱਧੂ ਨੂੰ ਜਦੋਂ ਜੀ ਕੋਈ ਬੰਦਾ ਪ੍ਰਸ਼ਾਸਨ ਦਾ ਕੰਮ ਕਰਨ ਲੱਗ ਜੇ, ਹੁਣ ਭਾਨੇ ਨੇ ਹਜ਼ਾਰਾਂ ਲੋਕਾਂ ਦੇ ਪੈਸੇ ਆ ਜਿਹੜੇ ਵਾਪਸ ਕਰਾਏ ਏਜੰਟਾਂ ਤੋਂ, ਠੀਕ ਹੈ, ਤੇ ਹੁਣ ਭਾਨੇ ਦੇ ਉੱਪਰ ਇਹ ਕੱਲ ਨੂੰ ਕੋਈ ਪਰਚਾ ਵੀ ਪਾ ਸਕਦੇ ਆ।
ਭਾਜੀ ਪਿੱਛੇ ਥੋੜਾ,
ਹੁਣ ਅਸੀਂ ਇੱਥੇ ਆਏ ਹੋਏ ਆ, ਨਾ ਤਾਂ ਸਾਨੂੰ ਭਾਨੇ ਦੇ ਨਾਲ ਇਹਨਾਂ ਨੇ ਕੋਈ ਮੁਲਾਕਾਤ ਕਰਾਈ ਆ ਵੀ ਭਾਨਾ ਕਿੱਥੇ ਆ, ਕਿੱਥੇ ਨਹੀਂ, ਕਿੱਥੇ ਉਹਨੂੰ ਲੈ ਕੇ ਗਏ ਹੋਏ ਆ, ਠੀਕ ਹੈ ਜੀ।
ਭਾਜੀ ਥੋੜਾ ਪਿੱਛੇ ਕਰੋ।
ਤੇ ਨਜਾਇਜ਼ ਸਾਡੇ ਬੰਦੇ ਨੂੰ ਇਹਨਾਂ ਨੇ ਚੱਕਿਆ, ਉਹਦੇ ਉੱਪਰ ਆਈ ਨਹੀਂ ਪਤਾ ਕੱਲ ਨੂੰ ਕਿਹੜਾ ਪਰਚਾ ਠੋਕ ਦੇਣ, ਕੁਝ ਵੀ ਹੋ ਸਕਦਾਗਾ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਮੈਂ ਲੋਕਾਂ ਦੇ ਅੱਗੇ ਬੇਨਤੀ ਕਰਦਾ ਵੀ ਦੇਖੋ, ਜਦੋਂ ਭਾਨਾ, ਜਿਹੜਾ ਮਰਜ਼ੀ ਬੰਦਾ ਭਾਨੇ ਦੇ ਕੋਲ ਘਰੇ ਜਾ ਵੜੇ, ਭਾਨੇ ਨੇ ਕਦੇ ਆਈ ਨਹੀਂ ਦੇਖਿਆ ਵੀ ਕੌਣ ਆ, ਕੌਣ ਕਿੱਥੋਂ ਆ। ਕੋਈ ਵੀ ਬੰਦਾ ਆਪਦਾ ਦੁੱਖ ਲੈ ਕੇ ਜਾਂਦਾ ਜਾਂ ਭਾਨੇ ਨੂੰ ਕਹੇ ਵੀ ਮੇਰੇ ਇੱਥੇ ਪੈਸੇ ਫਸੇ ਹੋਏ ਆ, ਭਾਨਾ ਪਹਿਲੇ ਬੋਲ ਤੇ ਨਾਲ ਤੁਰਦਾ। ਤੇ ਇਹ ਜਿਹੜਾ ਕੰਮ ਆ, ਇਹ ਕੰਮ ਹੈਗਾ ਪ੍ਰਸ਼ਾਸਨ ਦਾ, ਜਿਹੜਾ ਕੰਮ ਭਾਨਾ ਕਰ ਰਿਹਾਗਾ। ਜਦੋਂ ਹੁਣ ਇਸੇ ਕਰਕੇ ਭਾਨਾ ਹੋ ਗਿਆ, ਲੱਖਾ ਸਿਧਾਣਾ ਹੋ ਗਿਆ, ਇਹ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਰੜਕਦੇ ਆ। ਸੋ ਇਸੇ ਕਰਕੇ ਇਹਨਾਂ ਨੇ ਭਾਨੇ ਨੂੰ ਚੱਕਿਆ ਤੇ ਕੱਲ ਨੂੰ ਹੋਰ ਵੀ ਉਹ ਤੇ ਪਰਚਾ ਪਾ ਸਕਦੇ ਆ। ਅੱਜ ਭਾਨੇ ਨੂੰ ਚੱਕਿਆ, ਕੱਲ ਨੂੰ ਲੱਖੇ ਨੂੰ ਚੱਕਣਗੇ। ਜਿਹੜਾ ਇਹ ਪੁਲਿਸ ਨੇ ਕੀਤਾ ਬਹੁਤ ਨਜਾਇਜ਼ ਕੀਤਾ, ਬਹੁਤ ਗਲਤ ਕੀਤਾ ਜੀ।
ਇੱਕ ਲੇਡੀਜ਼ ਨੇ ਐਲੀਗੇਸ਼ਨ ਲਾਇਆ ਕਿ ਭਾਨੇ ਸਿੱਧੂ ਨੇ ਮੇਰੇ ਘਰ ਦੇ ਬਾਹਰ ਕਿਸਾਨਾਂ ਧਰਨਾ, ਕਹਿੰਦੇ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਮੰਗੀ ਆ,
ਐਲੀਗੇਸ਼ਨ ਤਾਂ ਹਜ਼ਾਰਾਂ ਬੰਦੇ ਲਾਈ ਜਾਂਦੇ ਆ। ਕੌਣ ਕਹਿੰਦਾ ਰਿਸ਼ਵਤ ਮੰਗੀ ਆ? ਉਹ ਜਿਹੜੀ ਉਹ ਆਰੋਪ
ਆਰੋਪ ਲਾਏ ਗਏ ਨੇ ਲੇਡੀ ਵੱਲੋਂ,
ਆਰੋਪ ਲਾਏ ਆ।
ਲਾ ਰਹੀ ਆ, ਕੋਈ ਉਹਦੇ ਕੋਲ ਸਬੂਤ ਹੈ ਲੇਡੀ ਕੋਲੇ?
ਆਰੋਪ ਲਾਏ ਗਏ ਨੇ।
ਇਹ ਜਿਹੜੇ ਏਜੰਟ ਆ, ਇਹ ਹੁਣ ਲੱਖਾਂ ਰੁਪਏ ਦੀ ਠੱਗੀ ਮਾਰਦੇ ਆ, ਠੀਕ ਹੈ, ਲੱਖਾਂ ਰੁਪਏ ਦੀ ਠੱਗੀ ਮਾਰਦੇ ਆ। ਇੱਥੇ ਉਹਨੂੰ ਕਿਸੇ ਨੇ ਦੇਤਾ ਹੋਣਾ ਦਸ ਵੀਹ ਹਜ਼ਾਰ ਰੁਪਈਆ ਵੀ, ਚੱਕ ਕੇ ਭਾਨੇ ਤੇ ਇਲਜ਼ਾਮ ਲਾ ਦੇ। ਆਏ ਤਾਂ ਹੁਣ ਬਥੇਰੀ ਦੁਨੀਆ, ਕੱਲ ਨੂੰ ਕਿਸੇ ਨੂੰ ਹੋਰ ਖੜਾ ਕਰ ਦੇਣਗੇ। ਗੱਲ ਤਾਂ ਸਬੂਤ ਦੀ ਆ। ਲੈ ਕੋਈ ਸਬੂਤ ਪੇਸ਼ ਕਰੋ ਵੀ ਭਾਨੇ ਨੇ ਕਿਸੇ ਤੋਂ ਰੁਪਈਆ ਵੀ ਲਿਆ ਹੋਵੇ।
ਤੁਹਾਡੇ ਸਾਹਮਣੇ ਇਹਦੀ ਨਿ- ਨਿਰਪੱਖਤਾ ਨਾਲ ਜਾਂਚ ਹੋਣੀ ਚਾਹੀਦੀ ਹੈ।
ਮੈਂ ਕਹਿੰਦਾ ਜੀ ਪੂਰੀ ਜਾਂਚ ਹੋਣੀ ਚਾਹੀਦੀ ਹੈ ਇਹ ਚੀਜ਼ ਦੀ। ਜਿਹੜਾ ਕੁੜੀ ਨੇ ਐਲੀਗੇਸ਼ਨ ਲਾਇਆ ਭਾਨੇ ਦੇ ਉੱਪਰ, ਉਹ ਕੁੜੀ ਸਬੂਤ ਦਵੇ, ਨਹੀਂ ਉਹ ਕੁੜੀ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ, ਜਿਹੜੀ ਬਿਨਾਂ ਮਤਲਬ ਤੋਂ ਸਾਡੇ ਬੰਦੇ ਨੂੰ ਬਦਨਾਮ ਕਰੀ ਜਾਂਦੀ ਆ। ਅੱਜ ਉਹ ਕਹਿੰਦੀ ਆ ਵੀ ਇੰਨੇ ਰੁਪਏ ਲੈ ਲਏ ਆ, ਕੱਲ ਨੂੰ ਕੋਈ ਹੋਰ ਐਲੀਗੇਸ਼ਨ ਲਾਊ ਉਹ, ਠੀਕ ਹੈ ਜੀ। ਉਹਦੇ ਉੱਪਰ ਜਿਹੜੀ ਆ ਜਾਂਚ ਹੋਣੀ ਚਾਹੀਦੀ ਆ, ਕੁੜੀ ਦੇ ਉੱਪਰ ਉਹ ਤੋਂ ਪੁੱਛਿਆ ਜਾਣਾ ਚਾਹੀਦਾ ਵੀ ਕਿਹਨੇ ਉਹਨੂੰ ਬੁਲਾਇਆਗਾ। ਆਈ ਨਹੀਂ ਪਤਾ ਉਹਦੇ ਪਿੱਛੇ ਕਿਹਦਾ ਹੱਥ ਹੋਵੇ। ਇੱਥੇ ਤਾਂ ਹੀ ਇੱਥੇ ਰਾਹ ਜਾਂਦੇ ਬੰਦੇ ਨੂੰ ਤੁਸੀਂ ਹਜ਼ਾਰ ਦੋ ਹਜ਼ਾਰ ਰੁਪਈਆ ਦੇ ਕੇ ਜਿਹੜੇ ਕੋ ਮਰਜ਼ੀ ਬੁਲਾਈ ਜਾਓ, ਹਨਾ। ਕਿੰਨੀਆਂ ਬੇਅਦਬੀਆਂ ਹੁੰਦੀਆਂ ਨੇ, ਉਹ ਵੀ ਬੰਦੇ ਇਹੋ ਜਿਹੇ ਆ, ਇੱਥੇ ਹਜ਼ਾਰ ਦੋ ਹਜ਼ਾਰ ਰੁਪਏ ਦੀ ਖਾਤਰੋਂ ਬੇਅਦਬੀਆਂ ਕਰ ਦਿੰਦੇ ਆ। ਇਹ ਤਾਂ ਬਹੁਤ ਛੋਟੀ ਚੀਜ਼ ਆ ਐਲੀਗੇਸ਼ਨ ਲਾਉਣਾ, ਉਹ ਤਾਂ ਚਾਰ ਪੈਸੇ ਕਿਸੇ ਨੇ ਦੇਤੇ ਹੋਣੇ ਆ, ਬੋਲੀ ਜਾਂਦੀ ਆ। ਸੋ ਇਹਨਾਂ ਗੱਲਾਂ ਨੂੰ ਇਗਨੋਰ ਕਰੋ, ਇਹਨਾਂ ਦਾ ਕੋਈ ਤੱਤ ਨਹੀਂ ਹੈਗਾ। ਲੋਕਾਂ ਦੇ ਅੱਗੇ ਮੈਂ ਬੇਨਤੀ ਕਰਦਾ ਜੀ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ ਇੱਥੇ।
ਠੀਕ।
ਭਾਜੀ, ਕੀ ਨਾਮ ਹੈ ਤੇ ਕੀ ਕਹਿਣਾ?
ਮੇਰਾ ਨਾਮ ਪ੍ਰੀਤਮ ਸਿੰਘ ਖਾਲਸਾ ਵਾ, ਮੈਂ ਭਾਰਤੀ ਕਿਸਾਨ ਏਕਤਾ ਯੂਨੀਅਨ ਦਾ ਜ਼ਿਲ੍ਹਾ ਸਪੋਕਸਪਰਸਨ ਆ। ਆ ਸਾਨੂੰ ਜਿੱਦਾਂ ਹੀ ਰਾਤ ਖਬਰ ਪਤਾ ਲੱਗੀ ਸਾਡੇ ਵੀਰ ਲੱਖਾ ਸਿਧਾਣਾ ਨੇ, ਮੈਂ ਇੱਥੇ ਪਹਿਲਾਂ ਬੇਨਤੀ ਕਰਾਂਗਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਨਾ ਬਾਬਰ ਨੂੰ ਜਾਵਰ ਆਖਿਆ ਸੀ, ਤੇ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੁੰਦੀਆਂ ਨੇ, ਇਹ ਕੰਮ ਪੁਲਿਸ ਦੇ ਨੇ, ਸਰਕਾਰ ਦੇ ਨੇ, ਜਿਹੜੇ ਆ ਠੱਗ ਨੇ, ਚੋਰ ਨੇ, ਲੁਟੇਰੇ ਨੇ, ਜਿਹੜੇ ਮਾਤੜ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਜਿਹੜੇ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ ਨਾਲ ਧੋਖਾਧੜੀ ਕਰਕੇ ਜਦੋਂ ਪੁਲਿਸ ਕੋ ਜਾਂਦੇ ਨੇ ਤੇ ਜਿਹੜੇ ਠੱਗ ਲੁਟੇਰੇ ਨੇ ਉਹਨਾਂ ਨੂੰ ਕੁਝ ਪੈਸੇ ਦੇ ਕੇ, ਰਿਸ਼ਵਤ ਦੇ ਕੇ ਉਹਨਾਂ ਦੇ ਧੱਕੇ ਲਵਾਉਂਦੇ ਰਹਿੰਦੇ ਆ।
ਯੂਵੀ ਥੋੜਾ ਪਿੱਛੇ।
ਤੇ ਜਦੋਂ ਕੋਈ ਇਨਸਾਫ ਪਸੰਦ, ਕੋਈ ਸੱਚਾ ਸੁੱਚਾ ਬੰਦਾ ਖੜਾ ਹੁੰਦਾ ਹੈ ਤੇ ਸਰਕਾਰਾਂ ਕੀ ਕਰਦੀਆਂ ਨੇ?
ਜੀ ਜੀ ਜੀ
ਇੱਕ ਤਾਂ ਕਾਰਨ ਇਹ ਹੈ ਕਿ ਲੱਖੇ ਸਿਧਾਣੇ ਵੀਰ ਨੇ ਜਿਹੜੀ ਪ੍ਰਚਾਰ ਮੁਹਿੰਮ ਸ਼ੁਰੂ ਕੀਤੀ ਹੈ ਨਾ, ਉਹਨੂੰ ਦਬਾਉਣ ਲਈ ਉਹਨਾਂ ਦੇ ਬੰਦੇ ਜਿੰਨੇ ਵੀ ਉਹਨਾਂ ਦੇ ਨਾਲ ਚੱਲਣ ਵਾਲੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਤਾਂ ਕਿ ਉਹਨਾਂ ਦਾ ਧਿਆਨ ਡਿਵਾਈਡਡ ਕੀਤਾ ਜਾਵੇ, ਜਿਵੇਂ ਕਿਸਾਨੀ ਮੋਰਚੇ ਬਾਰੇ ਵੀ ਕੀਤਾ ਜਾਂਦਾ ਸੀ। ਤੇ ਇਹਨਾਂ ਨੇ ਭਾਨਾ ਸਿੱਧੂ ਨੂੰ ਇਸ ਕਰਕੇ ਗ੍ਰਿਫਤਾਰ ਕੀਤਾ ਕਿ ਜਿਹੜੇ ਉਹਦੇ ਨਾਲ ਚੱਲਦੇ ਸੀ ਉਹ ਧਿਆਨ ਉੱਧਰੋਂ ਵਿੜ ਗਿਆ ਤੇ ਇੱਧਰ ਆਉਣਗੇ। ਤੇ ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਵਾਂ ਕਿ ਸਰਕਾਰ ਜਿੱਥੇ ਬਦਲਾਵ ਦੀ ਗੱਲ ਕੀਤੀ ਸੀ ਨਾ ਭਗਵੰਤ ਮਾਨ ਸਾਹਿਬ, ਤੁਹਾਨੂੰ ਲੋਕ ਸਲੂਟ ਕਰਦੇ ਸੀ, ਪਰ ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਸੀ ਵੋਟਾਂ ਤੋਂ ਪਹਿਲਾਂ ਉਹਦੇ ਤੇ ਤੁਸੀਂ ਖਰੇ ਨਹੀਂ ਉਤਰਦੇ। ਜੇ ਤਾਂ ਤੁਸੀਂ ਇਨਸਾਫ ਪਸੰਦ ਹੁੰਦੇ ਤਾਂ ਤੁਸੀਂ ਜਿਹੜੇ ਹੁਣ ਠੱਗਾਂ ਨੂੰ ਨੱਥ ਪਾ ਰਹੇ ਆ ਸਾਡੇ ਵੀਰ, ਜੇ ਕੋਈ ਯੋਧਾ ਖੜਾ ਹੁੰਦਾ ਹੈ ਤੇ ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਡੱਕਣਾ ਸ਼ੁਰੂ ਕਰ ਦਿੱਤਾ। ਤੁਸੀਂ ਉਹ ਦੂਜੀਆਂ ਸਰਕਾਰਾਂ ਨਾਲੋਂ ਵੀ ਭੈੜੇ ਹੋਈ ਜਾਂਦੇ ਹੋ, ਬਦਲਾਵ ਦੇ ਨਾਲ ਤੇ ਧੋਖਾਧੜੀ ਵਾਲਿਆਂ ਦਾ ਸਾਥ ਦੇ ਰਹੇ ਹੋ, ਝੂਠਿਆਂ ਦਾ ਸਾਥ ਦਿੰਦੇ ਹੋ। ਸੱਚ ਤਾਂ ਬਾਹਰ ਆ ਜਾਣਾ, ਪਰ ਇੱਕ ਗੱਲ ਕਹਿਣੀ ਚਾਹਾਂਗਾ, ਸਰਕਾਰ ਨੂੰ ਚੇਤਾਵਨੀ ਹੈ, ਸਾਡੇ ਵੀਰ ਭਾਨਾ ਸਿੱਧੂ ਨੂੰ ਜਲਦੀ ਤੋਂ ਜਲਦੀ ਰਿਹਾ ਕਰ ਦਿੱਤਾ ਜਾਏ ਤੇ ਜਿਹੜੇ ਟਰੈਵਲ ਏਜੰਟਾਂ ਨੇ ਧੋਖਾਧੜੀਆਂ ਕੀਤੀਆਂ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟੋ, ਨਹੀਂ ਤਾਂ ਜੇ ਨੱਥ ਨਾ ਪਾਈ ਤੇ Punjab ਜਿੱਥੇ ਮਾਨਸਿਕ ਤੌਰ ਤੇ ਵੀ ਲੁੱਟਿਆ ਜਾ ਰਿਹਾ ਹੈ, ਉੱਥੇ ਸਰੀਰਕ ਤੌਰ ਤੇ ਵੀ ਲੁੱਟਿਆ ਜਾ ਰਿਹਾ।
ਸਰ, ਹੁਣ ਤੁਸੀਂ ਗ੍ਰਿਫਤਾਰੀ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਹਾਂਜੀ, ਅਸੀਂ ਸਾਰੇ ਪਹੁੰਚੇ, ਸਾਡੇ ਵੀਰ ਸੁਖਪਾਲ ਜੀ ਆਏ ਆ, ਜ਼ਿਲ੍ਹਾ ਪ੍ਰਧਾਨ, ਹੋਰ ਆ ਰਹੇ ਨੇ, ਹੋਰ ਸਾਡੇ ਵੀਰ ਆ ਰਹੇ ਨੇ।
ਹਜੇ ਹੋਰ ਆ ਰਹੇ ਨੇ ਜੀ,
ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਜਿਹੜੇ ਸੱਚ
ਸਰ, ਜੇ ਪੁਲਿਸ ਵੱਲੋਂ ਨਹੀਂ ਛੱਡਿਆ ਜਾਂਦਾ ਤੇ ਅੱਗੇ ਰਣਨੀਤੀ ਕੀ ਰਹੂਗੀ?
ਅਗਲੀ ਰਣਨੀਤੀ ਅਸੀਂ ਫਿਰ ਵਿਚਾਰ ਕੇ ਜੋ ਸਾਡੇ ਸਾਰੇ ਵਿਚਾਰ, ਜਿੰਨੀਆਂ ਵੀ ਜਥੇਬੰਦੀਆਂ ਪਹੁੰਚੀਆਂ, ਸਾਰੇ ਵੀਰ ਪਹੁੰਚੇ ਨੇ,
ਹੁਣ ਸਾਡੇ Punjab ਪ੍ਰਧਾਨ ਸਾਹਿਬ ਆ ਜਾਣਗੇ, ਆਪਣੇ ਆਪ ਸਾਰੀ ਰਣਨੀਤੀ।
ਪਰ ਪੁ- ਪੁਲਿਸ ਅੰਦਰ ਖਾਤੇ ਇਹ ਕਹਿ ਰਹੀ ਕਿ ਭਾਨਾ ਸਿੱਧੂ ਥਾਣੇ ਦੇ ਵਿੱਚ ਹੈ ਹੀ ਨਹੀਂ, ਉਹ ਚਲਾ ਗਿਆ ਇੱਥੋਂ।
ਸੋ ਵਿਚਾਰ ਕਰਕੇ ਜੋ ਵੀ ਦੇਖੋ ਪੁਲਿਸ ਦਾ ਕੰਮ ਕੀ ਹੁੰਦਾ ਜੀ, ਜਿਹੜੇ ਸੱਚੇ ਸੁੱਚੇ ਬੰਦੇ ਹੁੰਦੇ ਆ ਉਹਨਾਂ ਨੂੰ ਇੱਧਰ ਉੱਧਰ ਕਰ
ਲੱਗਦਾ ਇਦਾਂ ਕੁਝ?
ਐਸਐਚਓ ਆ ਗਿਆ, ਐਸਐਚਓ ਬੰਦਾ।
ਲੈਣਾ, ਪਰ ਅਸੀਂ ਇਨਸਾਫ ਲੈਣ ਲਈ ਜੇ ਸਾਨੂੰ ਪਤਾ ਲੱਗਿਆ, ਲੱਖੇ ਵੀਰ ਦੀ ਅਸੀਂ ਵੀਡੀਓ ਸੁਣੀ, ਇੱਥੇ ਦੱਸਿਆ ਗਿਆ, ਜੇ ਇੱਥੇ ਨਹੀਂ ਸਾਨੂੰ ਜਿੱਥੇ ਵੀ ਪਤਾ ਲੱਗੇਗਾ ਅਸੀਂ ਪੈਰਵਾਈ ਕਰਾਂਗੇ।
ਸਰ, ਹੁਣ ਤੁਹਾਡੇ ਵੱਲੋਂ ਧਰਨਾ ਲਾਇਆ ਗਿਆ?
ਠੀਕ ਠੀਕ ਠੀਕ
ਹਾਂਜੀ, ਹੁਣ ਸਾਡੇ ਵੱਲੋਂ ਧਰਨਾ ਲਾਇਆ ਗਿਆ, ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਅਸੀਂ ਪੁਲਿਸ ਨੂੰ ਜਾ ਕੇ ਅੰਦਰ ਵੀ ਮਿਲਾਂਗੇ ਤੇ ਪੁੱਛਾਂਗੇ ਕਿ ਕਿਹੜੇ ਕਿਹੜੇ ਕਰ ਰਹੇ ਆ, ਜਿਹੜੇ ਝੂਠੇ ਏਜੰਟ ਨੇ ਉਹਨਾਂ ਨੂੰ ਅੰਦਰ ਸੁੱਟੋ।
ਠੀਕ ਹੈ, ਠੀਕ ਹੈ। ਉਹ ਸਰ ਵਾਈਟ ਲਾਇਆ। ਠੀਕ ਹੈ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਠੀਕ।
ਰੋਲ ਹੈ।
ਹਾਂ
ਇੱਕ ਮਿੰਟ, ਇੱਕ ਮਿੰਟ, ਛੱਡ ਦੋ ਬਾਈ, ਛੱਡ ਦੋ, ਛੱਡ ਦੋ ਬਾਈ, ਛੱਡ ਦੋ।
ਹਾਂ ਹਾਂ ਥੋੜਾ, ਹਾਂ ਚੱਲ।
ਮੈਂ- ਹਾਂਜੀ ਭਾਜੀ, ਕੀ ਨਾਮ ਹੈ ਤੇ ਕੀ ਕਹਿਣਾ ਜਿੱਥੇ ਇਕੱਠੇ ਹੋਏ ਹੋ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਦਾ ਜ਼ਿਲ੍ਹਾ ਪ੍ਰਧਾਨ ਰਵਿੰਦਰ ਸਿੰਘ।
ਮੇਰਾ ਨਾਂ ਹੈ ਜੀ। ਅਸੀਂ ਅੱਜ ਜੋ ਮਤਲਬ ਸੱਚ ਨੂੰ ਫਾਂਸੀ ਹੈ, ਜੋ Punjab ਦੇ ਨੌਜਵਾਨਾਂ ਦੇ ਹੱਕ ਦੀ ਗੱਲ ਕਰਦਾ ਕਿ ਟਰੈਵਲ ਏਜੰਟਾਂ ਤੋਂ ਉਹਦੇ ਘਰੇ ਜਾ ਕੇ ਦੇਖੋ ਬੁੱਧਵਾਰ ਨੂੰ ਕਿੰਨਾ ਰਸ਼ ਲੱਗਿਆ ਹੁੰਦਾ। ਅੱਜ ਤੱਕ ਦੀਆਂ ਅਖਬਾਰਾਂ ਤੁਸੀਂ ਪੁਰਾਣੀਆਂ ਪੜ੍ਹ ਕੇ ਦੇਖ ਲਓ, ਕਿਤੇ ਵੀ ਆਇਆ ਹੋਵੇ ਕਿਸੇ ਬੰਦ ਕਿਸੇ ਏਜੰਟ ਨੇ ਛਪਾਈ ਹੋਵੇ ਖਬਰ ਕਿ ਮੈਂ ਬੰਦਾ ਬਾਹਰ ਭੇਜਿਆ ਜੋ ਉਹਨੇ ਮੇਰੇ ਪੈਸੇ ਨਹੀਂ ਦਿੱਤੇ। ਹਮੇਸ਼ਾ ਖਬਰਾਂ ਆਈ ਜਾਣਗੀਆਂ, ਏਜੰਟ ਨੇ ਧੋਖਾਧੜੀ ਕੀਤੀ, ਏਜੰਟ ਨੇ ਆਹ ਕੀਤਾ। ਮੈਂ ਕਿਹਾ ਸੌ ਸਾਲ ਦਾ ਅਖਬਾਰ ਦੇ ਵਿੱਚ ਮੈਨੂੰ ਕਿਤੇ ਵੀ ਦਿਖਾ ਦਿਓ ਕਿ ਕਿਤੇ ਵੀ ਏਜੰਟ ਨੇ ਲਵਾਈ ਹੋਵੇ ਖਬਰ ਕਿ ਮੇਰੇ ਨਾਲ ਧੋਖਾ ਹੋ ਗਿਆ ਜੀ, ਬੰਦਾ ਚਲਾ ਗਿਆ, ਮੈਨੂੰ ਪੈਸੇ ਨਹੀਂ ਮਿਲੇ। ਤੇ ਫਿਰ ਉਹ ਧੋਖਾਧੜੀ ਨੂੰ ਰੋਕਣ ਕਰਕੇ ਜੇਕਰ ਕੋਈ ਉੱਠਿਆ ਭਾਨਾ ਸਿੱਧੂ, ਲੱਖਾ ਸਿਧਾਣਾ ਜਾਂ ਜੋ ਵੀ ਕੋਈ, ਜਿਵੇਂ ਅੰਮ੍ਰਿਤਪਾਲ ਸਿੰਘ ਵੀ ਲਾ ਲਓ, ਜਿਹੜੇ ਵੀ ਕੋਈ ਉੱਠਦਾ ਹੈ ਉਹਨੂੰ ਸੱਚ ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ। ਇਹ ਕਦੋਂ ਤੱਕ ਚੱਲੇਗਾ?
ਤਾਂ ਅੱਜ ਕੀ ਹੋਇਆ? ਅੱਜ ਕੀ ਹੋਇਆ ਜਿਹੜਾ ਤੁਸੀਂ ਪਹੁੰਚੇ?
ਅੱਜ ਅਸੀਂ ਇਸ ਕਰਕੇ ਪਹੁੰਚੇ ਕਿ ਭਾਨਾ ਸਿੱਧੂ ਨੂੰ ਗ੍ਰਿਫਤਾਰ ਕਰਕੇ ਸਾਨੂੰ ਪਤਾ ਲੱਗਿਆ ਵਰਤਮਾਨ ਚੌਕੀ 'ਚ ਲਿਆਂਦਾ ਗਿਆ। ਅਸੀਂ ਅੱਜ ਇੱਥੇ ਆਪ ਰੋਸ ਮੁਜ਼ਾਹਰਾ ਕਰਨ ਆਏ ਹਾਂ ਕਿ ਸਰਕਾਰ ਨੂੰ ਚੇਤਾਵਨੀ ਦੇਣ ਆਏ ਹਾਂ ਕਿ ਭਰਾ ਜੀ ਕੰਮ ਕਰ ਲਓ ਸਹੀ ਤੇ ਸਹੀ ਰਹੋਗੇ, ਜੇਕਰ ਨਹੀਂ ਤਾਂ ਫਿਰ ਅਸੀਂ ਤਾਂ ਝੰਡੇ ਡੰਡੇ ਪਾਉਣ ਨੂੰ ਤਿਆਰ ਹੀ ਬੈਠੇ ਹਾਂ।
ਅ, ਪ੍ਰਧਾਨ ਜੀ, ਕਿਤੇ ਨਾ ਕਿਤੇ ਜਿਹੜੇ ਏਜੰਟ ਆ ਉਹਨੇ ਆਰੋਪ ਲਾਇਆ ਕਿ ਭਾਨਾ ਸਿੱਧੂ ਨੇ ਮੇਰੇ ਘਰ ਦੇ ਬਾਹਰ ਧਰਨਾ ਲਗਾਇਆ, ਮੇਰੀ ਛਵੀ ਖਰਾਬ ਕੀਤੀ ਅਤੇ ਧਰਨਾ ਚੱਕਣ ਲਈ ਭਾਨਾ ਸਿੱਧੂ ਨੇ ਦਸ ਹਜ਼ਾਰ ਰੁਪਏ ਦੀ ਉਹਦੇ ਕੋਲ ਮੰਗ ਕੀਤੀ ਹੈ, ਜਿਹੜੀ ਐਫ
ਮੰਗ ਕੀਤੀ ਹੈ।
ਚਲੋ ਉਹ ਤਾਂ ਪਤਾ ਕੀ ਆ, ਜੋ ਤਾਂ ਸਬੂਤਾਂ ਦੇ ਆਧਾਰ ਤੇ ਉਹ ਤਾਂ ਜਾਂਚ ਦਾ ਵਿਸ਼ਾ ਹੈ, ਉਹ ਤਾਂ ਪੁਲਿਸ ਨੇ ਕਰਨੀ ਹੈ ਕਿ ਕੀ ਹੋਇਆ ਕੀ ਨਹੀਂ ਹੋਇਆ।
I R 'ਚ ਚੀਜ਼ ਲਿਖਾਈ ਗਈ।
ਨਹੀਂ ਤਾਂ ਆਰੋਪ ਪ੍ਰਤਿਆਰੋਪ ਤਾਂ ਚੱਲਦੇ ਹੀ ਰਹਿੰਦੇ ਨੇ। ਇਹ ਤਾਂ ਆਰੋਪ ਦਾ ਪ੍ਰਤਿਆਰੋਪ ਤਾਂ ਲਾਣੇ ਹੀ ਲਾਣੇ ਨੇ, ਜਿਹਦੇ ਤੇ ਐਲੀਗੇਸ਼ਨ ਹੋਊਗਾ। ਅਗਲਾ ਕਹਿੰਦਾ ਮੇਰੇ ਵੱਲ ਨੂੰ ਤੀਰ ਆਂਦਾ, ਮੈਂ ਦੂਜੇ ਵੱਲ ਨੂੰ ਛੱਡਣਾ ਹੀ ਛੱਡਣਾ।
ਹੁਣ ਤੁਸੀਂ ਉਹਦੀ ਗ੍ਰਿਫਤਾਰੀ ਨੂੰ ਲੈ ਕੇ ਬਾਹਰ ਇੱਥੇ ਇਕੱਠੇ ਹੋਏ।
ਆ ਉਹ ਹੁਣ ਸਾਡੇ ਜ਼ਿਲ੍ਹੇ ਦੇ ਸਪੋਕਸਪਰਸਨ ਨੇ ਗਿਆਨੀ ਪ੍ਰੀਤਮ ਸਿੰਘ ਜੀ ਖਾਲਸਾ, ਬਾਕੀ ਤੁਹਾਨੂੰ ਉਹ ਦੱਸ ਦੇਣਗੇ।
ਨਾ ਨਾ ਨਾ, ਮਾਈਕ ਲੈਣੇ ਆ।
ਇੱਕ ਸਰ, ਇੱਕ ਸਰ, ਇੱਕ ਮਿੰਟ ਰੋਲਾ।
ਅੱਜ ਜੋ
ਹਾਂ
ਸਰ, ਕੀ ਨਾਮ ਹੈ ਤੇ ਕੀ ਕਹਿਣਾ
ਮੈਂ ਗੁਰਮੇਲ ਸਿੰਘ, ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਮੈਂ ਸੋਸ਼ਲ ਵਰਕਰ ਹਾਂ ਜੀ। ਜੋ ਇਹ ਐਕਟੀਵਿਟੀ ਕਰ ਰਹੇ ਨੇ ਭਾਨਾ ਸਿੱਧੂ, ਲੱਖਾ ਸਿਧਾਣਾ, ਮੇਰੇ ਇਲਾਕੇ ਦੇ ਨੇ।
ਜੀ?
ਮੈਂ ਇਹਨਾਂ ਦਾ ਬਹੁਤ ਸਤਿਕਾਰ ਕਰਦਾ ਵੀ ਜੋ ਇਹ ਇਹਨਾਂ ਨੇ ਮੁਹਿੰਮ ਵਿੱਢੀ ਹੋਈ ਆ ਜਿਹੜੀ ਚੋਰਾਂ ਠੱਗਾਂ ਨੂੰ ਨੱਥ ਪਾਉਣ ਦੀ,
ਭਾਜੀ, ਥੋੜਾ ਫੋਨ ਵਿੱਚ। ਹਾਂ ਬਸ।
ਜੀ
ਇਹ ਬਿਲਕੁਲ ਬਹੁਤ ਸਹੀ ਕੰਮ ਕਰ ਰਹੇ ਨੇ। ਤੇ ਹੁਣ ਦੇਖੋ, ਪੁਲਿਸ ਕੋਲੇ ਬੰਦਾ ਦਰਖਾਸਤ ਲੈ ਕੇ ਜਾਂਦਾ, ਪੁਲਿਸ ਤਾਂ ਇਹੀ ਪੱਲਾ ਝਾੜਨ ਵੀ ਅਸੀਂ ਪੈਸੇ ਨਹੀਂ ਦਵਾ ਸਕਦੇ ਜੀ। ਤੇ ਪੈਸੇ ਹੁਣ ਜਿਹੜੇ ਏਜੰਟ ਵਿੱਚ ਲੋਟੂ ਟੋਲਾ ਬੈਠਾ, ਉਹ ਕੀ ਕਰਦੇ ਨੇ ਕਿ ਆਪਣੇ ਬੋਰਡ ਲਾ ਲੈਂਦੇ ਨੇ, ਨਾ ਕੋਈ ਉਹਨਾਂ ਨੂੰ ਰਜਿਸਟਰਡ ਕਰਾਉਂਦੇ ਨੇ, ਨਾ ਕੋਈ ਲੀਗਲੀ ਤੌਰ ਤੇ ਥਾਣੇ ਨੂੰ ਪਤਾ ਹੁੰਦਾ। ਸਭ ਪਤਾ ਤਾਂ ਹੁੰਦਾ ਹੀ ਆ ਜੀ, ਦੋ ਨੰਬਰ 'ਚ ਪਤਾ ਹੀ ਹੁੰਦਾ। ਜਿਹੜੀ ਲੱਖਾਂ ਦੀ ਠੱਗੀ ਮਾਰ ਕੇ ਜਿਹੜੀ ਜਨਤਾ ਦੇ ਨਾਲ ਹਰਾਸਮੈਂਟ ਹੀ ਹੁੰਦੀ ਆ, ਕਈ ਵਾਰ ਤਾਂ ਏਜੰਟ ਆਪਦਾ ਨਾ ਜੁੱਲੀ ਬਿਸਤਰਾ ਚੱਕ ਕੇ ਭੱਜ ਜਾਂਦੇ ਜੀ। ਇੱਕ ਮੇਰੇ ਕੋਲ ਫਿਰ ਪਿੱਛੇ ਫਰੀਦਕੋਟ ਦਾ ਕੇਸ ਆਇਆ ਜੀ, ਢਾਈ ਲੱਖ ਰੁਪਈਆ ਕੋਈ ਮੇਰੇ ਰਿਲੇਟਿਵ ਨੇ ਦਿੱਤਾ ਸੀ ਤੇ ਅਸੀਂ ਉਹਨੂੰ ਜੋ ਪਰਵਾਨਾ ਲੈ ਕੇ ਗਏ, ਪਹਿਲੀ ਵਾਰ ਤਾਂ ਮਿਲ ਗਈ, ਉਹਨੇ ਪਰਵਾਨਾ ਉਹਨਾਂ ਤਬਦੀਲ ਕਰ ਲਿਆ, ਦੂਜੀ ਵਾਰ ਦੇਖਿਆ ਜੁੱਲੀ ਬਿਸਤਰਾ ਚੱਕ ਕੇ ਗੋਲ।
ਸਰ, ਜਿਹੜੀ ਅੱਜ ਗ੍ਰਿਫਤਾਰੀ ਹੋਈ ਹੈ ਉਹਨੂੰ ਤੁਸੀਂ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ?
ਨਹੀਂ, ਗਲਤ ਹੋਈ ਜੀ, ਗਲਤ ਹੋਈ ਜੀ ਬਿਲਕੁਲ। ਉਹਨੇ ਕੋਈ ਗੁਨਾਹ ਕੀਤਾ ਜੀ? ਉਹਨੇ ਤੁਸੀਂ ਕੀ ਮੰਨਦੇ ਹੋ?
ਤੇ ਤੁਹਾ ਤੁਸੀਂ ਕਹਿ ਰਹੇ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ, ਕੀ ਕਿਹਾ ਉਹਨਾਂ ਨੇ?
ਮੇਰੀ ਐਸਐਚਓ ਨਾਲ ਫੋਨ ਤੇ ਵੀ ਗੱਲ ਹੋਈ ਸੀ, ਮੈਂ ਕਿਹਾ ਵੀ ਇਹਨਾਂ ਨੂੰ, ਮੇਰੀ ਹੁਣ ਵੀ ਗੱਲ ਹੋਈ ਸੀ ਐਸਐਚਓ ਨਾਲ, ਉਹ ਕਹਿੰਦੇ ਵੀ ਹਜੇ ਇਨਵੈਸਟੀਗੇਸ਼ਨ ਚੱਲਦੀ, ਕੋਈ ਐਫ ਆਰ I lodge ਨਹੀਂ ਕੀਤੀ।
ਨਹੀਂ, ਹੁਣ ਤੁਹਾਡੀ ਗੱਲ ਹੋਈ, ਕੀ ਕਿਹਾ ਉਹਨਾਂ ਨੇ? ਅੰਦਰ ਆ ਕੇ ਆਏ ਹੋ।
ਮੈਂ ਹੁਣੇ ਇੱਕ ਮਿੰਟ ਪਹਿਲਾਂ ਤੁਹਾਡੇ ਸਾਹਮਣੇ ਮਿਲ ਕੇ ਆਇਆ ਜੀ ਤੇ SHO ਮੇਰੀ ਫੋਨ
ਪਰ ਇੱਕ ਐਫ I R ਸਾਹਮਣੇ ਆਈ ਹੈ ਜਿਸ 'ਚ ਭਾਨਾ ਸਿੱਧੂ ਦੇ ਖਿਲਾਫ ਤਿੰਨ ਸੌ ਚੁਰਾਸੀ ਦੇ ਤਹਿਤ ਕੋਈ ਇੱਕ ਕਾਰਵਾਈ ਕੀਤੀ ਗਈ।
ਨਹੀਂ, ਅਜੇ ਤੱਕ ਐਫ ਆਰ I ਦੀ ਕੋਈ ਮੇਰੀ ਨੌਲੇਜ ਨਹੀਂ ਹੈਗੀ।
ਚਲੋ ਹੂੰ।
ਬਾਕੀ ਜੋ ਆਪਾਂ ਐਸਓ ਸਾਹਿਬ ਦੇ ਵਰਜਨ ਲੈ ਲਿਓ, ਡਿਪਟੀ ਸਾਹਿਬ ਦੇ ਉਹਨਾਂ ਦੇ ਵਰਜਨ ਲੈ ਲਿਓ, ਅਜੇ ਐਫ ਆਰ I ਕੋਈ ਲੌਜ ਨਹੀਂ ਹੋਈ। ਸਿਰਫ ਉਹਨਾਂ ਨੇ ਇਨਵੈਸਟੀਗੇਸ਼ਨ ਲਈ ਕੋਈ ਐਲੀਗੇਸ਼ਨ ਲੱਗਿਆ, ਉਹ ਐਲੀਗੇਸ਼ਨ ਪ੍ਰੂਫ ਹੋਊਗਾ, ਫਿਰ ਉਸ ਤੋਂ ਬਾਅਦ ਜੋ ਵੀ ਆ।
ਇਨਵੈਸਟੀਗੇਸ਼ਨ ਚੱਲ ਰਹੀ ਤੁਹਾਡੇ ਹਿਸਾਬ ਨਾਲ।
ਤੇ ਹਾਂ, ਧਰਨਾ ਸੀ, ਵੇਖੋ ਜੀ, ਧਰਨਾ ਵੀ ਲਾਵਾਂਗੇ।
ਤੁਹਾਡੇ ਵੱਲੋਂ ਧਰਨਾ ਲਾਇਆ ਗਿਆ ਬਾਹਰ ਥਾਣੇ ਦੇ ਬਾਹਰ।
ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਾਡੇ Punjab ਦੇ ਪ੍ਰਧਾਨ ਹੋਣਗੇ, ਸਾਡਾ ਸਮਰਥਕ ਅੱਜ ਵੀ ਆ। ਬਾਕੀ ਮੇਰੇ ਰਵਿੰਦਰਪਾਲ ਰਾਜਾ ਜੀ ਦੋ ਸ਼ਬਦ ਇਹ ਵੀ ਬੋਲਣਗੇ।
ਠੀਕ।
ਰਾਜਾ ਭਾਜੀ ਆਓ।
ਤੇ ਅਸੀਂ ਉਹਦੇ ਹਜ਼ਾਰਾਂ ਕੰਮ ਇਹੋ ਜਿਹੇ ਗਿਣਾ ਸਕਦੇ ਹਾਂ ਜੋ ਉਹਨੇ Punjab ਲਈ ਕੀਤੇ ਆ। ਕਿਸਾਨੀ ਅੰਦੋਲਨ ਤੋਂ ਲੈ ਕੇ ਹੜ੍ਹ ਆਏ, ਕਿਸਾਨੀ ਅੰਦੋਲਨ 'ਚ ਜੀਰਾ ਫੈਕਟਰੀ ਵਾਲਾ ਤੇ ਲੋਕਾਂ ਦੇ ਏਜੰਟੀ ਦੇ ਜਿਹੜੇ ਪੈਸੇ ਆ, ਕਿੰਨੇ ਉਹਨੇ ਭਲੇ ਦੇ ਕੰਮ ਕੀਤੇ ਆ। ਉਹ ਕੋਈ ਮਲੰਗ ਦਾ ਤੁਰਿਆ ਨਹੀਂ ਫਿਰਦਾ ਵੀ ਦਸ ਹਜ਼ਾਰ। ਐਲੀਗੇਸ਼ਨ ਦੇਖੋ ਕਿੱਡਾ ਭੈੜਾ ਲਾਇਆ। ਇਹ ਕਿਰਦਾਰ ਕੁਸ਼ੀ ਕਰਨੀ ਹੁੰਦੀ ਹੈ ਕਿਸੇ ਦੀ। ਦਸ ਹਜ਼ਾਰ ਰੁਪਈਆ, ਦਸ ਦਸ ਹਜ਼ਾਰ ਨੂੰ ਦੇ ਕੱਲ੍ਹ ਵੀਹ ਕਢਾ ਦੇਣਗੇ ਜੀ। ਅਸੀਂ ਕਢਾਉਣ ਵਾਲੇ ਬੰਦਾ ਕਰਨਗੇ ਨਹੀਂ, ਕਰਨਗੇ ਨਹੀਂ ਛੇਤੀ ਕਾਰਵਾਈ। ਅਸੀਂ ਲੈ ਕ- ਅ, ਦਰਜ ਕਰਾਉਂਦੇ ਐਫ I R, ਪਰ ਨਹੀਂ, ਉਹ ਅੱਖਾਂ 'ਚ ਚੁੱਭਦਾ ਸੀ ਸਰਕਾਰ ਦੇ, ਕਿਉਂਕਿ ਉਹ ਕਿਸੇ ਇੱਕ ਸਰਕਾਰ ਦੇ ਉਲਟ ਨਹੀਂ ਬੋਲਦਾ ਜੀ, ਸਾਰੀਆਂ ਸਰਕਾਰਾਂ ਤੇ ਗਲਤ ਨੀਤੀਆਂ ਦੇ ਉਲਟ ਬੋਲਦਾ ਜੀ। ਐ ਲਈ ਉਹ ਅੱਖਾਂ 'ਚ ਚੁੱਭਦਾ ਸੀਗਾ ਸਰਕਾਰ ਦੇ, ਤਾਂ ਉਹਨਾਂ ਧੱਕੇਸ਼ਾਹੀ ਹੋਈ ਆ। ਅਸੀਂ ਉਹਦੇ ਹੱਕ ਜਾ ਕੇ ਖੜੇ ਆ, ਉਹਨੂੰ ਇਨਸਾਫ ਦਵਾ ਕੇ ਹਟਾਂਗੇ। ਉਹਦੀ ਖਾਤਰ ਸਾਨੂੰ ਜਿੱਡੀ ਵੱਡੀ ਮਰਜ਼ੀ ਲੜਾਈ ਲੜਨੀ ਪੈ ਜੇ, ਪਰ ਅਸੀਂ ਨਜਾਇਜ਼ ਪਰਚਾ ਨਹੀਂ ਹੋਣ ਦੇਵਾਂਗੇ। ਹੋਰ ਵੀ ਸਾਡਾ ਯੂਥ ਜਾਂ ਲੋਕ ਇੱਥੇ ਪਹੁੰਚ ਰਹੇ ਆ, ਇੱਥੇ ਵੱਡੇ ਲੈਵਲ ਤੇ ਮੁਜ਼ਾਹਰਾ ਹੋਊਗਾ।
ਹਮ ਹਮਾ ਕੇ ਪਹੁੰਚ ਰਹੇ ਨੇ।
ਉਹ ਇੱਥੋਂ ਇਹ ਨਹੀਂ ਪਤਾ ਵੀ ਕਚਹਿਰੀਆਂ ਦਾ ਰੂਪ ਧਾਰ ਲਵੇ। ਜੇ ਉੱਥੇ ਪੇਸ਼ ਕਰਨਗੇ ਤਾਂ ਕਚਹਿਰੀਆਂ 'ਚ ਵੀ ਵੱਡਾ ਇੱਕ ਧਰਨੇ ਦਾ ਰੂਪ ਲਾਇਆ ਜਾਊਗਾ। ਤਾਂ ਉਹ ਬਸ ਸਾਰੀ ਸੰਗਤ ਨੂੰ ਬੇਨਤੀ ਆ ਵੀ ਸਾਰਿਆਂ ਦੀ ਖਾਤਰ
ਪਹੁੰਚੋ ਬਾਈ ਸਾਰੇ।
ਪਹੁੰਚੋ ਜੀ ਜਲਦੀ।
ਇਹ ਜਿਹੜੀ ਸਾਡੇ ਪਹਿਲਾਂ ਵੀ ਪਾਰਟੀ ਵੱਖ ਵੱਖ ਮੁੱਦੇ ਇੱਦਾਂ ਦੇ ਚੱਕਦੀ ਰਹੀ ਹੈ ਔਰ ਅਸੀਂ ਬਿਲਕੁਲ ਭਾਨੇ ਸਿੱਧੂ ਨਾਲ ਆ। ਜਿਹੜੀ ਸਾਡੀ ਟੀਮ ਆ ਰਹੀ ਹੈ, ਬਿਲਕੁਲ ਨਾਲ ਸਪੋਰਟ 'ਚ ਖੜੇਗੀ। ਧਰਨਾ ਵੀ ਲਾਵਾਂਗੇ, ਜੋ ਲੋੜ ਪਈ ਉਹ ਆਪਾਂ ਕਰਾਂਗੇ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।